Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਇੱਕ ਚੰਡੀਗੜ੍ਹ ਦੇ ਮੋਹਾਲੀ ਲਈ ਇੱਕ ਵੱਡੀ ਖਬਰ ਇਹ ਹੈ ਕਿ ਕੁਝ ਵੱਡੇ ਅਫਸਰ ਫੜੇ ਗਏ ਨੇ ਜਿਨ੍ਹਾਂ ਨੇ ਕਈ ਕਰੋੜਾਂ ਦਾ ਸਕੈਂਡਲ ਕੀਤਾ ਸੀ। ਅਸਲ ਦੇ ਵਿੱਚ ਸਰਕਾਰ ਨੂੰ ਹੀ ਚੂਨਾ ਲਗਾਇਆ ਗਿਆ ਸੀ। ਕੁਝ ਪਲਾਟ ਸੀਗੇ ਉਦਯੋਗਿਕ ਵਿਭਾਗ ਨਾਲ ਸੰਬੰਧਿਤ, ਉਹਨਾਂ ਪਲਾਟਾਂ ਨੂੰ ਆਪਣੇ ਹੱਥਾਂ ਵਿੱਚ ਰੱਖ ਕੇ ਸਰਕਾਰ ਨੂੰ ਸ਼ੋਅ ਕਰਤਾ ਕਿ ਪਲਾਟ ਵਿਕ ਗਏ ਨੇ, ਪਰ ਆਪਣੇ ਨੇੜਲਿਆਂ ਨੂੰ ਵੇਚ ਕੇ ਮੋਟੀ ਮੋਟੀ ਕਮਾਈ ਕੀਤੀ, ਹੱਥ ਰੰਗੇ ਵਿਦੇਸ਼ਾਂ ਵਿੱਚ ਵੀ ਸ਼ਾਇਦ ਜਾਇਦਾਦ ਬਣਾਈ ਹੋਵੇ। ਪਹਿਲਾਂ ਵੀ ਉਹ ਬੰਦੇ ਉਲਝ ਗਏ ਸੀ, ਪਰ ਸੁਪਰੀਮ ਕੋਰਟ ਤੋਂ ਜ਼ਮਾਨਤ ਤੇ ਆ ਗਏ। ਹੁਣ ਫਿਰ ਇੱਕ ਹੋਰ ਕੁਝ ਕੇਸ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਏ ਨੇ। ਤਾਜ਼ਾ ਖਬਰਾਂ ਮੁਤਾਬਕ ਉਹਨਾਂ ਦਾ 4 ਦਿਨ ਦਾ ਪੁਲਿਸ ਰਿਮਾਂਡ ਲਿਆ ਤੇ ਕੁਝ ਬੰਦੇ ਹਜੇ ਵੀ ਪੁਲਿਸ ਦੇ ਹੱਥ ਨਹੀਂ ਚੜੇ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ, ਇਹਨਾਂ ਨੇ ਇੱਕ ਜਥੇਬੰਦੀ ਬਣਾਈ ਆ, ਉਹਦੇ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਸੀ। ਗੱਲ ਕਰਦੇ ਹਾਂ ਸਤਨਾਮ ਸਿੰਘ ਨਾਲ। ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸਤਨਾਮ ਜੀ, ਇਹ ਸ਼ਿਕਾਇਤ ਕਿਹੜੇ ਬੰਦੇ ਨੇ ਕੀਤੀ ਸੀ ਤੇ ਸ਼ਿਕਾਇਤ ਦੇ ਵਿੱਚ ਕੀ ਦੋਸ਼ ਲਾਏ ਸੀ ਇਹਨਾਂ ਅਧਿਕਾਰੀਆਂ ਖਿਲਾਫ ਜਿਨ੍ਹਾਂ ਨੂੰ ਅੱਜ ਪੁਲਿਸ ਨੇ ਚੱਕ ਲਿਆ?
ਮੈਂ ਸ਼ਿਕਾਇਤਕਰਤਾ ਕੁਝ ਬੰਦੇ ਹੈਗੇ ਆ ਜਿਹੜਾ ਅਸੀਂ ਦੱਸ ਨਹੀਂ ਸਕਦੇ। ਇਹ ਸੋਰਸ ਰਿਪੋਰਟ ਦੇ ਉੱਤੇ ਪਰਚਾ ਦਰਜ ਕੀਤਾ ਵਿਜੀਲੈਂਸ ਬਿਊਰੋ ਨੇ।
ਓਕੇ।
ਇਹਦੇ ਪਿੱਛੇ ਜਾਣਾ ਪੈਣਾ, ਇਹ 4-5 ਸਾਲ ਤੋਂ ਮਾਮਲਾ ਲਟਕ ਰਿਹਾ।
ਹੂੰ
ਇਹ ਜਿਹੜਾ ਪੰਜਾਬ ਰਾਜ ਉਦਯੋਗਿਕ ਨਿਗਮ ਹੈ, ਪੰਜਾਬ ਰਾਜ ਉਦਯੋਗਿਕ ਵਿਕਾਸ ਤੇ ਨਿਰਯਾਤ ਨਿਗਮ ਜਿਹੜਾ ਹੈਗਾ PSIEC, ਉਸਦੇ GM ਰਹੇ ਹੈ, ਜਿਸ ਦਾ ਕੰਮ ਹੈ, ਇਸ ਸੰਸਥਾ ਦਾ ਕੰਮ ਸੀਗਾ ਪੂਰੇ ਪੰਜਾਬ ਦੇ ਵਿੱਚ ਫੋਕਲ ਪੁਆਇੰਟ ਦੇ ਉੱਤੇ ਇੰਡਸਟਰੀ ਏਰੀਆ ਬਣਾਉਣਾ, ਉਦਯੋਗਿਕ ਜਿਹੜੇ ਪਲਾਟ ਕੱਟ ਕੇ ਫੈਕਟਰੀਆਂ ਵਾਲਿਆਂ ਨੂੰ ਦੇਣਾ ਤਾਂ ਕਿ ਲੋਕਾਂ ਨੂੰ ਰੁਜ਼ਗਾਰ ਮਿਲੇ।
ਹੂੰ
ਪਰ 90 ਦੇ ਦਹਾਕੇ ਤੋਂ ਬਾਅਦ ਜਿਹੜੇ ਇੱਥੇ GM ਰਹੇ ਹੈ, SP Singh ਜਿਹਨਾਂ ਦੀ ਅੱਜ ਗ੍ਰਿਫਤਾਰੀ ਹੋਈ ਹੈ, ਤੇ ਜਸਵਿੰਦਰ ਰੰਧਾਵਾ ਉਹ ਵੀ GM ਰਹੇ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਹੈ। ਇਹਨਾਂ ਨੇ ਸੈਂਕੜੇ ਪਲਾਟਾਂ ਦਾ ਰਿਕਾਰਡ ਆਪਣੇ ਕਬਜ਼ੇ 'ਚ ਕਰਕੇ ਆਪਣੇ ਚਹੇਤਿਆਂ ਨੂੰ ਜਾਂ ਨਾਮੀ ਤੇ ਬੇਨਾਮੀ ਵੇਚ ਦਿੱਤਾ ਤੇ ਆਪ ਇਹਨੇ ਹਜ਼ਾਰਾਂ ਕਰੋੜ ਦਾ ਮਾਲ ਕਮਾਇਆ। ਇਹਦੇ ਨਾਲ ਇਕੱਲਾ ਪੰਜਾਬ ਦੇ ਖਜ਼ਾਨੇ ਨੂੰ ਹਜ਼ਾਰਾਂ ਕਰੋੜ ਦਾ ਚੂਨਾ ਨਹੀਂ ਲੱਗਿਆ, ਚੱਲਦੀਆਂ ਹੋਈਆਂ ਫੈਕਟਰੀਆਂ ਵੀ ਇਹਨੇ ਬੰਦ ਕਰਵਾਈਆਂ ਤੇ ਪੰਜਾਬ ਨੂੰ ਬੇਰੁਜ਼ਗਾਰੀ ਵੱਲ ਧੱਕਿਆ। ਹੁਣ ਕਿੱਡਾ ਕੁ ਵੱਡਾ ਮਾਮਲਾ ਹੋ ਸਕਦਾ ਕਿ ਮੋਹਾਲੀ ਦੇ ਫਿਲਿਪਸ ਪਲਾਟ ਸਕੈਮ ਦਾ ਅਸੀਂ ਰੌਲਾ ਪਾਇਆ ਸੀ, ਉਹਦੇ ਤੇ FIR ਦਰਜ ਹੋਈ, ਇੱਕ ਪਲਾਟ 700 ਕਰੋੜ ਦਾ ਮੰਨਿਆ ਸੀ ਪੰਜਾਬ ਸਰਕਾਰ ਨੇ, ਮੇਰੇ ਮੁਤਾਬਕ ਉਹ 2000 ਕਰੋੜ ਦਾ ਹੈ। ਉਸ ਘਪਲੇ ਦੇ ਵਿੱਚ ਪੁਰਾਣਾ ਜਿਹੜਾ ਉਦਯੋਗ ਮੰਤਰੀ ਹੈ ਸ਼ਾਮ ਸੁੰਦਰ ਅਰੋੜਾ, ਉਹ ਵੀ ਵਿਜੀਲੈਂਸ ਬਿਊਰੋ ਨੂੰ 50 ਲੱਖ ਦੀ ਰਿਸ਼ਵਤ ਦੇਣ ਪਹੁੰਚੇ ਸੀ ਤੇ ਗ੍ਰਿਫਤਾਰ ਹੋਇਆ ਸੀ। ਜੇ ਹੁਣ ਇੱਕ ਪਲਾਟ 700 ਕਰੋੜ ਦਾ ਹੈ ਤੇ ਇਹ 300-400 ਪਲਾਟਾਂ ਦਾ ਰਿਕਾਰਡ ਵਿਜੀਲੈਂਸ ਬਿਊਰੋ ਨੂੰ ਇਸ ਵਿਭਾਗ ਦੇ ਇਹਨਾਂ ਅਫਸਰਾਂ ਨੇ ਕਿਹਾ ਕਿ ਸਾਡੇ ਰਿਕਾਰਡ ਨੂੰ ਤਾਂ ਸਿਉਂਕ ਖਾ ਗਏ। ਹੁਣ 500 ਪਲਾਟਾਂ ਦਾ ਘਪਲਾ ਹੈਗਾ, ਕੋਈ 700 ਕਰੋੜ ਦਾ ਵੀ ਹੈ, ਕੋਈ 7 ਕਰੋੜ ਦਾ ਵੀ ਹੈ ਤੇ ਕੋਈ 70 ਕਰੋੜ ਦਾ ਵੀ ਹੈ। ਮੇਰੇ ਮੁਤਾਬਕ 50,000 ਕਰੋੜ ਤੋਂ ਲੈ ਕੇ 1 ਲੱਖ ਕਰੋੜ ਦਾ ਘਪਲਾ ਇਹ ਹੈਗਾ ਹੈ।
ਇਹ ਪੂਰੇ ਪੰਜਾਬ ਦੇ ਵਿੱਚ ਹੈਗਾ ਸਾਰਾ ਇਹ ਜਿਹੜੇ ਪਲਾਟਾਂ ਦਾ ਸਕੈਮ ਇਕੱਲੇ?
ਜਿਹੜੀ ਅੱਜ FIR ਦੇ ਵਿੱਚ ਜਿਹੜੇ ਪਲਾਟ ਦਿੱਤੇ ਆ ਵਿਜੀਲੈਂਸ ਬਿਊਰੋ ਨੇ, ਉੱਪਰੋਂ ਉੱਪਰੋਂ ਨਜ਼ਰ ਮਾਰ ਕੇ ਜਿਹੜੇ ਦੇਖਿਆ, 25 ਪਲਾਟ ਤਾਂ ਮੋਹਾਲੀ ਦੇ ਆ, ਕੁਝ ਅੰਮ੍ਰਿਤਸਰ ਦੇ ਆ। ਸਾਡੀ ਜਾਣਕਾਰੀ ਮੁਤਾਬਕ ਹਰੇਕ ਫੋਕਲ ਪੁਆਇੰਟ ਦੇ ਵਿੱਚ ਇਹ ਘਪਲਾ ਹੋਇਆ। ਤੇ ਇੱਕ ਤਾਂ ਇਹ ਘਪਲਾ ਹੈ ਕਿ ਇਹਨਾਂ ਨੇ ਇਹ ਘਪਲੇਬਾਜ਼ੀ ਕੀਤੀ, 2018 ਤੋਂ ਇਹ ਮਾਮਲਾ ਰੁਲਦਾ ਆ ਰਿਹਾ।
ਇਸੇ ਦੀ ਜਦੋਂ ਜਾਂਚ ਹੋਈ, ਵਿਜੀਲੈਂਸ ਬਿਊਰੋ ਨੇ 2018 'ਚ ਕੀਤੀ ਸੀ ਇਨਕੁਆਇਰੀ ਨੰਬਰ 3, ਉਦੋਂ ਸਿਫਾਰਸ਼ਾਂ ਕੀਤੀ ਸੀ ਵਿਜੀਲੈਂਸ ਬਿਊਰੋ ਨੇ ਕਿ ਇਹਨਾਂ ਅਫਸਰਾਂ ਖਿਲਾਫ ਤੇ ਇਹਨਾਂ ਦੇ ਸਹਿਯੋਗੀਆਂ ਦਾ ਪਰਚਾ ਦਰਜ ਕਰਨਾ। ਜਿਹੜਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ, ਉਹਦੇ ਮੁਤਾਬਕ ਸਾਨੂੰ ਸੰਸਥਾ ਕੋਲੋਂ, ਵਿਜੀਲੈਂਸ ਬਿਊਰੋ ਨੂੰ ਪਰਮਿਸ਼ਨ ਲੈਣੀ ਪੈਂਦੀ ਹੈ ਕਿ ਤੁਹਾਡੇ ਖਿਲਾਫ, ਇਹਨਾਂ ਅਫਸਰਾਂ ਖਿਲਾਫ ਕਾਰਵਾਈ ਕੀਤੀ ਜਾਵੇ ਕਿ ਨਾ। ਹੁਣ ਜਿਨ੍ਹਾਂ ਨੇ ਪਰਮਿਸ਼ਨ ਦੇਣੀ, ਉਹ ਆਪ ਹੀ ਘਪਲੇਬਾਜ਼ ਹੈ। ਉਸ ਵਿਭਾਗ ਦੇ ਐਮਡੀ ਜਿਹੜੇ ਆਈਏਐਸ ਅਫਸਰ ਹੈ, ਉਹ ਵੀ ਘਪਲੇਬਾਜ਼ ਹੈ। ਤਾਂ ਇਹਨਾਂ ਨੇ ਉਦੋਂ ਦੇ ਮੁੱਖ ਮੰਤਰੀ ਜੋ ਕੈਪਟਨ ਅਮਰਿੰਦਰ ਸੀ, ਉਹਦੇ ਨਾਮ ਦੀ ਕਾਲਪਨਿਕ ਚਿੱਠੀ ਦਾ ਹਵਾਲਾ ਦੇ ਕੇ ਖੁਦ ਹੀ ਕਮੇਟੀ ਬਣਾ ਕੇ ਤਿੰਨ ਆਈਏਐਸ ਅਫਸਰਾਂ ਨੇ ਖੁਦ ਨੂੰ ਕਲੀਨ ਚਿੱਟ ਦੇ ਕੇ ਤੇ ਆਪਣੇ ਸਹਿਯੋਗੀਆਂ ਨੂੰ ਕਲੀਨ ਚਿੱਟ ਦੇ ਕੇ ਵਿਜੀਲੈਂਸ ਬਿਊਰੋ ਦੀ ਜਿਹੜੀ ਸ਼ਿਕਾਇਤ ਹੈ, ਉਹ ਕਾਰਵਾਈ ਨੂੰ ਠੱਪ ਕਰ ਦਿੱਤਾ। ਆਮ ਆਦਮੀ ਪਾਰਟੀ ਨੇ ਵੀ ਰੌਲਾ ਪਾਇਆ ਸੀ 2004, ਫਿਰ 21 ਦੇ ਵਿੱਚ ਫਿਰ ਜਾਂਚ ਕਰਵਾਈ, ਫਿਰ ਸ਼ਿਕਾਇਤ, ਫਿਰ ਸਿਫਾਰਸ਼ਾਂ ਹੋਈਆਂ, ਫਿਰ ਉਸੇ ਕਾਲਪਨਿਕ ਚਿੱਠੀ ਦੇ ਆਧਾਰ ਤੇ, ਜਾਂਚ ਦੇ ਆਧਾਰ ਤੇ ਇਹ ਮਾਮਲਾ ਠੱਪ ਕਰ ਦਿੱਤਾ ਗਿਆ ਸੀ। ਫਿਰ ਮੇਰੇ ਵੱਲੋਂ ਖੁਦ ਭਗਵੰਤ ਮਾਨ ਜੀ ਨੂੰ ਮਿਲ ਕੇ, ਜਦੋਂ ਨਵੀਂ ਸਰਕਾਰ ਬਣੀ ਹੈ, ਮੈਂ ਉਹਨੂੰ ਫਾਈਲ ਦੇ ਕੇ ਆਇਆ ਸੀ ਇਹ ਤੇ ਬਾਕੀ ਹੋਰ ਸਾਰੇ ਸਕੈਮਾਂ ਦੀ ਫਾਈਲ, ਤੇ ਉਦੋਂ ਬੇਨਤੀ ਕੀਤੀ ਸੀ। ਤੇ ਜਦੋਂ ਪੰਜਾਬ ਸਰਕਾਰ ਨਵੀਂ ਬਣੀ ਸੀ, ਭਗਵੰਤ ਮਾਨ ਸਰਕਾਰ, ਤਾਂ ਪਹਿਲਾ ਜਿਹੜਾ ਸੈਸ਼ਨ ਚੱਲਦਾ ਸੀ ਵਿਧਾਨ ਸਭਾ ਦਾ, ਅਸੀਂ ਵਿਧਾਨ ਸਭਾ ਦੇ ਬਾਹਰ ਪਹੁੰਚ ਕੇ ਵੀ ਹੰਗਾਮਾ ਕੀਤਾ ਸੀ, ਮਾਮਲਾ ਉਦੋਂ ਹਾਈਲਾਈਟ ਕੀਤਾ ਸੀ ਤੇ ਅਸੀਂ ਅੰਦਰ ਵੀ ਰਹੇ, ਚੰਡੀਗੜ੍ਹ ਪੁਲਿਸ ਦੀ ਹਿਰਾਸਤ ਦੇ ਵਿੱਚ ਵੀ ਰਹੇ। ਉਸ ਤੋਂ ਬਾਅਦ ਇਹ ਮਾਮਲੇ ਜ਼ਿਆਦਾ ਹਾਈਲਾਈਟ ਹੋਏ ਸੀ ਤੇ ਹੁਣ ਕਾਰਵਾਈ ਜਿਹੜੀ ਵਿਜੀਲੈਂਸ ਬਿਊਰੋ ਨੇ ਕੀਤੀ ਹੈ, ਕੱਲਾ ਵਿਜੀਲੈਂਸ ਬਿਊਰੋ ਨੇ ਕਾਰਵਾਈ ਨਹੀਂ ਕੀਤੀ, ਅਫਸਰਾਂ ਨੇ ਰੋਕ ਲਈ ਸੀ। ਸਾਡੀ ਬੇਨਤੀ ਦੇ ਉੱਤੇ ਭਗਵੰਤ ਮਾਨ ਨੇ ਖੁਦ, ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਪੰਜਾਬ, ਜਿਹੜੇ ਏਜੀ ਪੰਜਾਬ, ਚੀਫ ਸਕੱਤਰ ਸਾਹਿਬ ਤੇ ਐਮਡੀ ਪੀਐਸਆਈਸੀ, ਇਹਨੇ ਚਾਰ ਮੈਂਬਰੀ ਕਮੇਟੀ ਬਣਾ ਕੇ ਖੁਦ ਇਨਕੁਆਇਰੀ ਕੀਤੀ। ਖੁਦ ਇਨਕੁਆਇਰੀ ਕਰਕੇ ਅੱਜ ਤੋਂ 15 ਦਿਨ ਪਹਿਲੇ ਸਿਫਾਰਸ਼ਾਂ ਕਰਕੇ ਫਾਈਲ ਜਿਹੜੀ ਵਿਜੀਲੈਂਸ ਬਿਊਰੋ ਨੂੰ ਭੇਜਣੀ ਸੀ ਕਿ ਇਹਦੇ ਪਰਚਾ ਦਰਜ ਕਰੋ, ਇਹ 15 ਦਿਨ ਪਹਿਲੇ ਪਰਚਾ ਦਰਜ ਹੋ ਜਾਣਾ ਚਾਹੀਦਾ ਸੀ, ਪਰ ਫਿਰ ਘਪਲੇਬਾਜ਼ਾਂ ਦੇ ਹੱਥ ਇੰਨੇ ਤਕੜੇ ਆ, ਐਨੇ ਫਿਰ ਅਧਿਕਾਰੀ ਨੇ ਮਿਲ ਮਿਲਾ ਕੇ ਉਹ ਫਾਈਲ ਦੱਬ ਲਈ, ਭਗਵੰਤ ਮਾਨ ਦੇ ਹੁਕਮਾਂ ਨੂੰ ਵੀ ਰੋਲਤਾ, ਉਲਟਾ ਫਾਈਲ ਵਿਜੀਲੈਂਸ ਬਿਊਰੋ ਕੋਲ ਪਹੁੰਚੀ ਨਹੀਂ ਕੱਲ ਤੱਕ। ਤੇ ਇਹਨਾਂ ਘਪਲੇਬਾਜ਼ਾਂ ਕੋਲ ਫਾਈਲ ਸੀ, ਮੰਗਵਾ ਲਈ ਇਹਨੇ ਦੋਸ਼ੀ ਅਫਸਰਾਂ ਕੋਲੋਂ ਤੇ ਹਾਈ ਕੋਰਟ ਦੇ ਵਿੱਚ ਚਲੇ ਗਏ ਕਿ ਸਾਡੇ ਤੇ ਨਾ ਗਲਤ ਕਾਰਵਾਈ ਕਰਨ ਜਾ ਰਹੀ ਹੈ ਸਰਕਾਰ, ਇਹਨੂੰ ਰੋਕੋ। ਉਹ ਜਦੋਂ ਹਾਈ ਕੋਰਟ ਦੇ ਪਰਸੋਂ ਆਰਡਰ ਆਏ, ਫਿਰ ਸਾਨੂੰ ਪਤਾ ਲੱਗਿਆ ਕਿ FIR ਹੋ ਨਹੀਂ ਰਹੀ, ਇਹ ਹਾਈ ਕੋਰਟ ਚਲੇ ਗਏ, ਜ਼ਰੂਰ ਦਾਲ 'ਚ ਕੁਝ ਕਾਲਾ ਹੈ। ਫਿਰ ਅਸੀਂ ਕੱਲ ਸਾਰਾ ਦਿਨ ਪੈਰਵੀ ਕੀਤੀ, ਸੀਐਮ ਸਾਹਿਬ ਨੇ ਫਿਰ ਇਹਦੇ ਤੇ FIR ਦਰਜ ਕਰਾਈ ਹੈ।
ਤੁਸੀਂ ਹਾਈ ਕੋਰਟ ਦੇ ਆਰਡਰਾਂ ਬਾਰੇ ਦੱਸੋ।
ਜੀ?
ਹਾਈ ਕੋਰਟ ਦੇ ਕੀ ਆਰਡਰ ਹੈ?
ਨਹੀਂ, ਹਾਈ ਕੋਰਟ ਦੇ ਵਿੱਚ ਆਰਡਰ ਸੀ, ਇਹਨਾਂ ਨੇ ਕਿਹਾ ਕਿ ਸਾਡੇ ਤੇ ਕਾਰਵਾਈ ਗਲਤ ਹੋ ਰਹੀ ਹੈ, ਸਾਨੂੰ ਪਹਿਲੇ ਕਲੀਨ ਚਿੱਟ ਮਿਲ ਚੁੱਕੀ ਹੈ, ਆਈਏਐਸ ਅਫਸਰ ਇਨਕੁਆਇਰੀ ਕਰ ਚੁੱਕੇ ਹੈ, ਇੱਕ ਜੱਜ ਜਿਹੜੇ ਹੈ ਰਿਟਾਇਰਡ ਜੱਜ, ਉਹਦੀ ਇਨਕੁਆਇਰੀ ਕਰ ਚੁੱਕੇ ਹੈ। ਇਹ ਹਾਈ ਕੋਰਟ ਦੇ ਵਿੱਚ ਇਹਨੇ ਲਾਇਆ ਸੀ ਕੇਸ, ਪਰ ਹਾਈ ਕੋਰਟ ਨੇ ਕਿਹਾ ਕਿ ਇਹ ਮਾਮਲਾ ਅਸੀਂ ਸੁਣ ਨਹੀਂ ਸਕਦੇ ਜਿਹੜੇ ਜੱਜ ਕੋਲ ਲੱਗਿਆ ਸੀ, ਕਿ ਇਹਨੂੰ ਚੀਫ ਜਸਟਿਸ ਸਾਹਿਬ ਸੁਣਨਗੇ। ਪਰ ਹਾਈ ਕੋਰਟ ਨੇ ਕੋਈ ਸਟੇ ਨਹੀਂ ਦਿੱਤੀ ਸੀ, ਪਰਚਾ ਨਾ ਦਰਜ ਕਰੋ ਜਾਂ ਵਗੈਰਾ ਵਗੈਰਾ। ਉਹ ਹਾਈ ਕੋਰਟ ਜਾਣ ਕਰਕੇ ਇਹ ਐਕਸਪੋਜ਼ ਹੋ ਗਏ। ਸਾਨੂੰ ਲੱਗਿਆ ਸੀ ਕਿ ਮਾਮਲਾ ਕਿਸੇ ਹੋਰ ਮਾਮਲੇ 'ਚ ਹੈ ਤੇ ਇਹ ਤਾਂ ਰਫਾ ਦਫਾ ਕਰਨ ਤੇ ਲੱਗੇ ਹੋਏ ਸੀ। ਉਸ ਤੋਂ ਬਾਅਦ ਫਿਰ ਕੱਲ ਸਾਰਾ ਦਿਨ ਪੈਰਵੀ ਕੀਤੀ ਪੰਜਾਬ ਸਰਕਾਰ ਨੇ ਤੇ ਕੱਲ ਛੁੱਟੀ ਵਾਲੇ ਦਿਨ, ਸ਼ਿਵਰਾਤਰੀ ਵਾਲੇ ਦਿਨ ਵਿਜੀਲੈਂਸ ਬਿਊਰੋ ਦਾ ਦਫ਼ਤਰ ਵੀ ਇਹਨਾਂ ਲਈ ਖੁੱਲਿਆ, ਐਮਡੀ ਪੀਐਸਆਈਸੀ ਦਾ ਦਫ਼ਤਰ ਵੀ ਖੁੱਲਿਆ, ਵਿਜੀਲੈਂਸ ਵਿਭਾਗ ਪੰਜਾਬ ਸਰਕਾਰ ਦਾ ਤਿੰਨ ਦਫ਼ਤਰ ਖੁੱਲੇ ਆ ਤੇ ਉਹਨਾਂ ਤਿੰਨਾਂ ਨੇ ਮਿਲ ਕੇ ਇਹ ਕੱਲ ਰਾਤ ਨੂੰ ਇਸ ਸਮੇਂ ਤੱਕ FIR ਦਰਜ ਹੋਈ ਹੈ।
ਤੇ ਬੰਦੇ ਜਦੋਂ ਫੜੇ ਨੇ ਉਹ ਕਿੱਥੋਂ ਤੇ ਕਦੋਂ ਫੜੇ ਨੇ, ਕੋਈ ਜਾਣਕਾਰੀ ਹੋਵੇ?
ਹਾਂ, ਕੱਲ ਰਾਤ ਦੇ 8 ਵਜੇ ਦੀ ਮੇਰੇ ਕੋਲ ਜਾਣਕਾਰੀ ਸੀ ਕਿ ਵਿਜੀਲੈਂਸ ਬਿਊਰੋ ਨੇ ਸਾਰੀ ਫਾਰਮੈਲਿਟੀ ਪੂਰੀ ਕਰਨ ਤੋਂ ਬਾਅਦ, PSIC ਨੇ ਤੇ ਬਾਕੀ ਵਿਜੀਲੈਂਸ ਵਿਭਾਗ ਨੇ ਕਾਰਵਾਈ ਕਰਨ ਤੋਂ ਬਾਅਦ ਜਦੋਂ FIR ਦਰਜ ਕਰਨ ਦੀ ਸਿਫਾਰਿਸ਼ ਕਰ ਦਿੱਤੀ ਵਿਜੀਲੈਂਸ ਚੀਫ ਨੇ, ਤਾਂ 8 ਵਜੇ ਤੱਕ ਮੇਰੇ ਕੋਲ ਜਾਣਕਾਰੀ ਸੀ ਕਿ ਇੱਕ ਟੀਮ FIR ਦਰਜ ਕਰ ਰਹੀ ਸੀ, ਦੂਜੀ 15-20 ਟੀਮ ਬਣਾ ਕੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਸੀ 8 ਵਜੇ, ਤੇ ਇਹ ਮਿਲੇ ਨਹੀਂ। ਪਰ ਰਾਤੀ 12:30 ਤੋਂ ਬਾਅਦ ਇਹ ਦੋ ਬੰਦੇ ਕਿੱਥੋਂ ਅਰੈਸਟ ਕੀਤੇ ਮੈਨੂੰ ਜਾਣਕਾਰੀ ਨਹੀਂ, ਪਰ ਇਹ ਜਾਣਕਾਰੀ ਹੈ ਕਿ 12:30 ਵਜੇ ਰਾਤੀ ਜਸਵਿੰਦਰ ਸਿੰਘ ਰੰਧਾਵਾ ਤੇ ਐਸਪੀ ਸਿੰਘ ਅਰੈਸਟ ਕੀਤੇ ਗਏ।
ਇਹ ਵੀ ਦੱਸੋ ਕਿ ਜਸਵਿੰਦਰ ਸਿੰਘ ਐਸਪੀ ਨੂੰ ਪਹਿਲਾਂ ਵੀ, ਸੌਰੀ, ਐਸਪੀ ਸਿੰਘ ਨੂੰ ਪਹਿਲਾਂ ਵੀ ਗ੍ਰਿਫਤਾਰ ਕੀਤਾ ਸੀ ਜਦੋਂ ਉਹਦੇ ਪਿਤਾ ਦਾ ਸੰਸਕਾਰ ਸੀ, ਸੰਸਕਾਰ ਮੌਕੇ ਚੱਕ ਲਿਆ ਸੀ ਗੁਰਦੁਆਰਾ ਸਾਹਿਬ ਪਹਿਲਾਂ, ਉਹ ਕੇਸ ਹੋਰ ਸੀ।
ਜੀ, ਜਿਹੜਾ ਐਸਪੀ ਹੈ ਇਹਨੂੰ ਫਿਲਿਪਸ ਪਲਾਟ ਸਕੈਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਬਹੁਤ ਦੇਰ ਜੇਲ੍ਹ 'ਚ ਰਿਹਾ ਤੇ ਸੁਪਰੀਮ ਕੋਰਟ 'ਚ ਮਾਮਲਾ ਕਿਸੇ ਤਰੀਕੇ ਨਾਲ ਇਹਨੂੰ ਰਾਹਤ ਦੇ ਦਿੱਤੀ ਤੇ ਮਾਮਲਾ ਸੁਪਰੀਮ ਕੋਰਟ 'ਚ ਪੈਂਡਿੰਗ ਹੈ। ਇਹ ਕੁਝ ਮਹੀਨੇ ਅੰਦਰ ਰਹਿਣ ਤੋਂ ਬਾਅਦ ਜਿਹੜਾ ਰਿਹਾ ਹੋਇਆ ਸੀ। ਜਸਵਿੰਦਰ ਰੰਧਾਵੇ ਦਾ ਕਿਸੇ ਕਾਰਨਾਂ ਕਰਕੇ ਜਾਂ ਮਿਲੀ ਭੁਗਤ ਕਰਕੇ, ਮੇਰੇ ਮੁਤਾਬਕ ਮਿਲੀ ਭੁਗਤ ਕਰਕੇ ਉਦੋਂ ਇਹਦਾ FIR 'ਤੇ ਨਾਮ ਨਹੀਂ ਪਿਆ। ਤੇ ਹੁਣ ਜਿਹੜਾ ਸਭ ਤੋਂ ਵੱਡਾ ਦੋਸ਼ੀ ਜਸਵਿੰਦਰ ਰੰਧਾਵਾ ਹੈ, ਦੂਜੇ ਨੰਬਰ ਦਾ ਐਸਪੀ ਸਿੰਘ ਹੈ, ਦੋਨੋਂ ਅਰੈਸਟ ਹੋ ਗਏ।
ਓਕੇ, ਤੇ ਚਾਰ ਬੰਦਿਆਂ ਦੇ ਹੋਰ ਨਾਂ ਨੇ, ਕੁਝ ਕਲਰਕ ਨੇ, ਕੁਝ ਹੋਰ ਬੈਂਕ ਟਾਈਪ, ਉਹਨਾਂ ਨੂੰ ਵੀ, ਉਹਨਾਂ ਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਰਹੀ ਆ, ਉਹ ਵੀ ਗ੍ਰਿਫਤਾਰ ਹੋ ਜਾਣਗੇ ਜਲਦੀ ਹੀ।
ਨਹੀਂ, ਗ੍ਰਿਫਤਾਰ ਤਾਂ ਹੋ ਹੀ ਸਕਦੇ, ਉਹ ਫਰਾਰ ਹੋ ਗਏ। ਕੱਲ੍ਹ ਹੀ ਜਦੋਂ ਉਹਨੂੰ ਪਤਾ ਲੱਗਿਆ ਕਿ ਸਾਡੇ ਖਿਲਾਫ ਕਾਰਵਾਈ ਹੋ ਰਹੀ ਹੈ, ਉਹ ਹਾਈ ਕੋਰਟ ਗਏ ਤੇ ਨਾਲ ਦੀ ਨਾਲ ਆਪਣੇ ਫੋਨ ਬੰਦ ਕਰਕੇ ਉਹ ਫਰਾਰ ਰਹੇ। ਇਹ ਤਾਂ ਵਿਜੀਲੈਂਸ ਬਿਊਰੋ ਵਾਲਿਆਂ ਦੀ ਬਹਾਦਰੀ ਹੈ ਕਿ ਉਹਨਾਂ ਨੂੰ ਪਹਿਲੇ ਹੀ ਪਤਾ ਸੀ ਕਿ ਅਰੈਸਟ ਹੋਣਾ, ਉਹ ਫਰਾਰ ਸੀਗੇ, ਫੋਨ ਬੰਦ ਸੀ। ਫਿਰ ਵੀ ਮੈਨੂੰ ਸਮਝ ਨਹੀਂ ਆਉਂਦੀ ਵਿਜੀਲੈਂਸ ਬਿਊਰੋ ਨੇ ਕਿਸ ਤਰੀਕੇ ਨਾਲ ਮਿਹਨਤ ਕੀਤੀ ਹੈ, ਬਹੁਤ ਵਧੀਆ ਮਿਹਨਤ ਕੀਤੀ ਤੇ ਅਰੈਸਟ ਹੋਏ, ਬਾਕੀ ਸਾਰੇ ਫਰਾਰ ਹੈ।
ਬਿਲਕੁਲ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇੱਕ ਪਾਸੇ ਨੋਟ ਹੋਣਗੇ ਕਰਪਸ਼ਨ ਦੇ, ਇੱਕ ਪਾਸੇ ਸਲਫਾਸ ਹੋਊ। ਉਹ ਕਹਿੰਦੇ ਮੈਂ ਸਲਫਾਸ ਨੂੰ ਤਰਜੀਹ ਦੇਵਾਂਗਾ, ਨੋਟ ਨਹੀਂ ਚੱਕਾਂਗਾ। ਤੁਹਾਨੂੰ ਲੱਗਦਾ ਕਿ ਇਸ ਗੱਲ ਤੇ ਉਹ ਪੂਰੇ ਉਤਰੇ ਨੇ ਤੇ ਤੁਰੰਤ ਜਿਹੜੇ ਹੈਗੇ ਆ, ਜਿਹੜੇ ਅਧਿਕਾਰੀ ਨੇ, ਇਹਨਾਂ ਨੂੰ ਕੜਕੀ ਚ ਫਸਾ ਲਿਆ?
100% ਮੈਂ ਭਗਵੰਤ ਮਾਨ ਜੀ ਤੇ ਵਿਸ਼ਵਾਸ ਕਰਦਾ, ਸਹਿਮਤ ਹਾਂ। ਨਹੀਂ ਤਾਂ ਮੇਰੇ ਵਰਗਿਆਂ ਨੂੰ ਫਿਲਿਪਸ ਪਲਾਟ ਸਕੈਮ ਸੀ 60-60 ਕਰੋੜ ਦੀ ਆਫਰ ਆਈ ਸੀ ਤੇ ਇਹਦੇ ਵਿੱਚ ਤਾਂ 1000 ਕਰੋੜ ਵੀ ਉਹ ਦੇ ਸਕਦੇ ਆ। ਜੇ ਭਗਵੰਤ ਮਾਨ ਸਾਹਿਬ ਨੇ ਕੋਈ ਪੈਸਾ ਨਹੀਂ ਖਾਧਾ, ਰਿਸ਼ਵਤ ਨਹੀਂ ਖਾਧੀ, ਤਾਂ ਹੀ ਕਾਰਵਾਈ ਹੋਈ ਹੈ। ਨਹੀਂ ਤੇ ਜੇ ਮੈਂ 1 ਲੱਖ ਕਰੋੜ ਦੀ ਗੱਲ ਕਰਦਾ, ਇਹ 'ਚ ਜਸਵਿੰਦਰ ਰੰਧਾਵੇ ਦੇ ਵੱਡੇ ਵੱਡੇ ਸ਼ਾਪਿੰਗ ਮਾਲ ਹੈ, ਜਿਹੜਾ ਐਸਪੀ ਸਿੰਘ ਹੈ ਤੇ ਇੰਟਰਨੈਸ਼ਨਲ ਲੈਵਲ ਤੇ ਬਹੁਤ ਜ਼ਿਆਦਾ ਪ੍ਰਾਪਰਟੀ ਹੈ, ਜਸਵਿੰਦਰ ਰੰਧਾਵੇ ਦੀ ਬਹੁਤ ਜ਼ਿਆਦਾ ਪ੍ਰਾਪਰਟੀ ਹੈ। ਕਹਿਣ ਵਾਲੇ ਕਹਿੰਦੇ ਆ ਕਿ ਦੋਨੋਂ ਬੰਦੇ ਹਜ਼ਾਰਾਂ ਕਰੋੜ ਦੇ ਮਾਲਕ ਹੈ, ਇਹ ਆਪਣੇ ਬਚਾਅ ਵਾਸਤੇ ਸੈਂਕੜੇ ਕਰੋੜ ਵੀ ਖਰਚ ਸਕਦੇ ਆ। ਜੇ ਰਿਸ਼ਵਤ ਨਹੀਂ ਚੱਲੀ, ਭਗਵੰਤ ਮਾਨ ਆਪਣੇ ਸ਼ਬਦਾਂ ਤੇ ਖਰਾ ਉਤਰਿਆ, ਤਾਂ ਹੀ ਕਾਰਵਾਈ ਹੋਈ ਹੈ।
ਬਿਲਕੁਲ। ਨਾਲ ਜਦੋਂ ਰਿਸ਼ਵਤਖੋਰ ਅਫਸਰ ਫਸ ਜਾਣ, ਉਹਨਾਂ ਤੇ ਪਰਚੇ ਦਰਜ ਹੋ ਜਾਣ, ਜੇਲ੍ਹ ਹੋ ਜਾਏ, ਇੱਕ ਸਰਕਾਰ ਅਗਲੀ ਕਾਰਵਾਈ ਕਰਦੀ ਹੈ ਕਿ ਜਿਹੜੀ ਨਜਾਇਜ਼ ਜਾਇਦਾਦ ਬਣਾਈ ਹੁੰਦੀ ਹੈ ਉਹ ਪ੍ਰਾਪਰਟੀ ਨੂੰ ਅਟੈਚ ਕੀਤਾ ਜਾਂਦਾ ਹੈ। ਤੁਹਾਨੂੰ ਲੱਗਦਾ ਕਿ ਜਲਦੀ ਹੀ ਇਹਨਾਂ ਦੀ ਪ੍ਰਾਪਰਟੀ ਵੀ ਅਟੈਚ ਹੋ ਜਾਏਗੀ?
ਜੀ ਦੇਖੋ, ਅਸੀਂ ਲਗਾਤਾਰ ਇਸ ਮਾਮਲੇ ਨੂੰ ਧਿਆਨ ਰੱਖਿਆ ਹੋਇਆ ਤੇ ਮਾਮਲਾ ਲਗਾਤਾਰ ਤੁਹਾਡੇ ਚੈਨਲ ਰਾਹੀਂ ਲੈ ਕੇ ਜਾ ਰਹੇ ਹਾਂ ਸਰਕਾਰ ਤੱਕ। ਕਾਰਵਾਈ ਤਾਂ ਸ਼ੁਰੂ ਹੋ ਚੁੱਕੀ ਹੈ। ਕੁਝ 100 ਕਰੋੜ ਦੇ ਪਲਾਟ ਜਿਹੜੇ ਮੋਹਾਲੀ ਦੇ ਹੈ, ਜਿਹੜੇ ਬੇਨਾਮੀ ਸੀ ਇਹਨਾਂ ਅਫਸਰਾਂ ਦੇ, ਉਹ ਸਰਕਾਰ ਨੇ ਜ਼ਬਤ ਕਰਕੇ ਸਰਕਾਰੀ ਖਜ਼ਾਨੇ ਚਲੇ ਗਏ ਹੈ। ਸੈਂਕੜੇ ਕਰੋੜ ਤਾਂ ਸਾਡੀ ਬਦੌਲਤ ਪਹਿਲਾਂ ਹੀ ਬਚ ਗਿਆ। ਜਿਹਦਾ ਅਮਰੂਦ ਸਕੈਮ 'ਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਗੰਗਾ ਗਈਆਂ ਹੱਡੀਆਂ ਕਦੇ ਵਾਪਸ ਨਹੀਂ ਆਉਂਦੀਆਂ, ਤੇ ਆਪਾਂ ਹੱਡੀਆਂ ਵਾਪਸ ਆਉਣ ਲਗਾ ਦਿੱਤੀਆਂ। ਉਹ ਸਕੈਮ ਵੀ ਸਾਡਾ ਸੀ। ਜਿਸ ਤਰ੍ਹਾਂ ਅਮਰੂਦ ਬਾਗ ਸਕੈਮ 'ਚ ਪੈਸੇ ਸਰਕਾਰੀ ਖਜ਼ਾਨੇ 'ਚ ਆਏ, ਪੰਜਾਬ ਦੇ ਖਜ਼ਾਨੇ 'ਚ, ਇਸ ਘਪਲੇ 'ਚ ਵੀ ਪੈਸੇ ਆਣੇ ਪਹਿਲੇ ਹੀ ਸ਼ੁਰੂ ਹੋ ਚੁੱਕੇ ਆ ਤੇ ਬਿਲਕੁਲ ਜਿਹੜੇ ਹਜ਼ਾਰਾਂ ਕਰੋੜ ਰੁਪਏ ਆ ਸਕਦੇ ਆ।
ਸਤਨਾਮ ਜੀ, ਅਕਸਰ ਦੇਖਿਆ ਕਿ ਵੱਡੇ ਆਈਏਐਸ ਅਫਸਰ ਤੇ ਪੀਸੀਐਸ ਅਫਸਰ ਬਚ ਰਹਿੰਦੇ ਨੇ, ਉਸ ਤੋਂ ਪ੍ਰਵਾਨਗੀ ਲੈਣ ਤੇ ਸਰਕਾਰਾਂ ਤੋਂ ਜਾਂ ਕੁਝ ਸੈਂਟਰ ਨਾਲ ਗੱਲ ਜੁੜ ਜਾਂਦੀ ਹੈ ਆਈਏਐਸ ਅਫਸਰਾਂ ਦੀ, ਤਾਂ ਇਸ ਮਾਮਲੇ ਦੇ ਵਿੱਚ ਕੁਝ ਆਈਏਐਸ ਅਫਸਰ ਵੀ ਅੰਦਰ ਜਾ ਸਕਦੇ ਨੇ, ਕਿਉਂਕਿ ਜਿਹੜੀ ਮਲਾਈ ਇਹਨਾਂ ਨੇ ਖਾਧੀ ਆ ਉਹਦਾ ਹਿੱਸਾ ਉੱਪਰ ਵੱਡੇ ਪੱਧਰ ਤੇ ਅਫਸਰਾਂ ਕੋਲ ਗਿਆ ਹੋਵੇਗਾ।
ਜੀ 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 ਤੋ ਇਸੇ ਗੱਲ ਕਰਕੇ ਜਿਹੜੀ ਪਹਿਲਾਂ ਕਰਪਸ਼ਨ ਐਕਟ ਹੈ ਜਿਹੜਾ, ਉਹਦੀ ਧਾਰਾ 17 ਏ ਦੀ ਪ੍ਰਵਾਨਗੀ ਲੈਣੀ ਪੈਂਦੀ ਹੈ। ਮੁੱਖ ਮੰਤਰੀ ਸਾਹਿਬ ਨੇ ਤੇ ਏਜੀ ਪੰਜਾਬ ਸਾਹਿਬ ਨੇ ਸਖਤ ਸ਼ਬਦਾਂ ਦੇ ਹਦਾਇਤ ਕਰਕੇ, ਸਖਤ ਆਰਡਰ ਪਾਸ ਕਰਕੇ ਉਹ ਪਰਮਿਸ਼ਨ ਦਿੱਤੀ ਹੈ। ਮਤਲਬ ਪੀਸੀਐਸ ਅਫਸਰ ਤਾਂ ਟੰਗੇ ਜਾਣਗੇ, ਹੋਰ ਵੀ ਟੰਗੇ ਜਾਣਗੇ। ਆਈਏਐਸ ਅਫਸਰਾਂ ਦੀ ਮੇਰੇ ਕੋਲ ਕਾਨੂੰਨੀ ਜਾਣਕਾਰੀ ਬਹੁਤੀ ਹੈ ਨਹੀਂ, ਪਰ ਮੇਰੇ ਮੁਤਾਬਕ ਆਈਏਐਸ ਅਫਸਰ ਫਿਰ ਵੀ ਬਚ ਸਕਦੇ, ਕਿਉਂਕਿ ਉਹਨਾਂ ਨੂੰ ਕੇਂਦਰ ਸਰਕਾਰ ਨੇ ਪਰਮਿਸ਼ਨ ਦੇਣੀ ਹੁੰਦੀ ਹੈ ਮੇਰੇ ਖਿਆਲ। ਪਰ ਆਈਏਐਸ ਅਫਸਰ ਵੀ ਟੰਗੇ ਜਾਣਗੇ। ਘੱਟੋ ਘੱਟ ਉਹ 3 ਆਈਏਐਸ ਅਫਸਰ ਤਾਂ ਟੰਗੇ ਜਾਣੇ ਚਾਹੀਦੇ ਆ ਜਿਨ੍ਹਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਤੇ ਇਸ ਮਾਮਲੇ ਨੂੰ ਝੂਠੀਆਂ ਰਿਪੋਰਟਾਂ ਬਣਾ ਕੇ 6 ਸਾਲ ਲਈ ਰੋਲਿਆ। ਉਹਨਾਂ ਆਈਏਐਸ ਅਫਸਰਾਂ ਦਾ ਜ਼ਰੂਰ ਨਾਮ ਆਉਣ ਦੀ ਸੰਭਾਵਨਾ ਇਹ 'ਚ ਹੈਗੀ ਹੈ।
ਸਤਨਾਮ ਜੀ, ਅੱਜ ਦੀ ਤਰੀਕ ਦੇ ਵਿੱਚ ਜੇਕਰ ਗੱਲ ਕਰਨੀ ਹੋਵੇ, ਪੰਜਾਬ ਸਿਰ 3,35,000 ਕਰੋੜ ਦਾ ਕਰਜ਼ਾ ਹੈ।
ਜੀ।
ਜੇਕਰ ਸਕੈਮ ਵੱਡੇ ਕਈ ਤੁਸੀਂ ਉਜਾਗਰ ਕੀਤੇ ਨੇ, ਚਾਹੇ ਉਹ ਦਿੱਲੀ ਦੰਗਿਆਂ ਦੇ ਫਲੈਟਾਂ ਦਾ ਮਾਮਲਾ ਹੋਵੇ, ਸ਼ੋਰੂਮਾਂ ਦਾ ਹੋਵੇ, ਚਾਹੇ ਅਮਰੂਦ ਸਕੈਮ ਦਾ ਮਾਮਲਾ ਹੋਵੇ, ਚਾਹੇ ਇੰਡਸਟਰੀ ਪਲਾਟਾਂ ਦਾ ਹੋਵੇ, ਚਾਹੇ ਜਿਹੜੀ ਡੇਰਾਬੱਸੀ ਦੇ ਕੋਲ ਜ਼ਮੀਨ ਹੈ ਕਈ ਸੌ ਏਕੜ ਉਹਦਾ ਮਾਮਲਾ ਹੋਵੇ, ਜੇਕਰ ਇਹ ਸਾਰੇ ਕਾਸੇ ਦੇ ਸਕੈਂਡਲ ਨੰਗੇ ਹੋ ਜਾਣ ਤੇ ਪੈਸਾ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋ ਜੇ ਤੇ ਪੰਜਾਬ ਦਾ ਕਰਜ਼ਾ ਵੀ ਉਤਰ ਸਕਦਾ। ਇੱਕ ਮੇਰਾ ਇਹ ਰਹਿ ਗਿਆ ਧਿਆਨ 'ਚ ਕਿ ਜੋ ਮੁੱਲਾਂਪੁਰ ਵਾਲੇ ਪਾਸੇ ਪੰਚਾਇਤੀ ਜ਼ਮੀਨਾਂ ਜ਼ਿਆਦਾਤਰ ਦੱਬੀਆਂ ਹੋਈਆਂ ਨੇ, ਉਹ ਛੁਡਾ ਲਈਆਂ ਜਾਣ। ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਕਰਜ਼ਾ ਉਹ ਵੀ ਉਤਰ ਸਕਦਾ?
ਨਹੀਂ, ਇਹ ਕਰਜ਼ਾ ਤਾਂ 3 ਲੱਖ ਕਰੋੜ ਦਾ ਉਤਰ ਜਾਏਗਾ, ਉਸ ਤੋਂ ਇਲਾਵਾ ਹੋਰ ਵੀ ਖਜ਼ਾਨੇ 'ਚ ਪੈਸਾ ਆਣਗੇ। ਗਰੀਬ ਲੋਕਾਂ ਦੇ ਘਰਾਂ ਦਾ ਮਾਮਲਾ, ਉਹਦਾ ਸ਼ਿਕਾਇਤ ਕਰਤਾ ਮੈਂ, ਉਹਦੇ ਉੱਤੇ ਕਾਰਵਾਈ ਹੋ ਜੇ 1 ਲੱਖ ਕਰੋੜ ਦਾ ਸਕੈਮ ਮੈਂ ਕਹਿੰਦਾ, ਭਾਵੇਂ 10,000 ਕਰੋੜ ਆਏ, EWS scam ਉਹਨੂੰ ਕਹਿੰਦੇ ਆ। ਗੋਲਡਨ ਫਲੈਸ਼ ਦਾ ਮਾਮਲਾ ਹੈਗਾ, ਉਹ ਵੀ ਜਿਹੜਾ 10,000 ਕਰੋੜ ਤੋਂ ਉੱਪਰ ਦਾ ਹੈਗਾ। 84 ਦੰਗਾ ਪੀੜਤਾਂ ਦਾ ਸਕੈਮ ਵੀ ਹੈਗਾ, ਉਹ ਵੀ ਹਜ਼ਾਰਾਂ ਕਰੋੜ ਦਾ।
ਪਰਲ ਦਾ ਮਾਮਲਾ ਵੀ ਹੈਗਾ।
ਪਰਲ ਵਾਲਾ ਮਾਮਲਾ ਵੀ ਹੈਗਾ। ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਜਿਹੜੀ ਹੈ ਸ਼ਿਵਾਲਿਕ ਦੀ ਪਹਾੜੀ 'ਚ, ਉਹ ਲਗਭਗ ਲੱਖ ਕਰੋੜ ਦਾ ਮਾਮਲਾ ਹੈਗਾ। ਜਿਹੜੀ ਵੱਡੀ ਗੱਲ ਹੈ, ਜਿਹੜੀ ਤੁਸੀਂ ਪਹਿਲੇ ਵੀ ਸਟੋਰੀ ਕਰ ਚੁੱਕੇ ਆ, ਤਹਿਸੀਲਦਾਰ ਜੀਰਕਪੁਰ ਤੇ ਡੇਰਾਬੱਸੀ ਵਾਲੇ ਬਾਰੇ, ਜਿਹੜਾ ਮੁੱਖ ਮੰਤਰੀ ਨੇ ਤਾਂ ਹੁਕਮ ਕਰ ਦਿੱਤੇ ਸੀ ਕਿ ਉਹ ਜ਼ਮੀਨ ਕਬਜ਼ੇ ਲਓ ਪੰਜਾਬ ਸਰਕਾਰ ਦੀ 10,000 ਜਿਹੜੀ 2200 ਏਕੜ ਹੈ, ਤਾਂ ਇਸੇ ਤਹਿਸੀਲਦਾਰ ਨੂੰ ਆਰਡਰ ਕੀਤੇ ਗਏ ਸੀ ਕਿ ਕਿੰਨੇ 2 ਹਫ਼ਤੇ ਦੇ ਵਿੱਚ ਕਾਰਵਾਈ ਕਰਕੇ ਸਾਨੂੰ ਰਿਪੋਰਟ ਕਰ। ਜਿਸ ਤਰ੍ਹਾਂ ਤੁਸੀਂ ਪਹਿਲਾਂ ਸਟੋਰੀ ਕੀਤੀ ਹੈ, ਹੋ ਸਕਦਾ ਡੀਸੀ ਨੂੰ ਜਿਹੜੇ ਹੁਕਮ ਹੋਏ ਸੀ ਤੇ ਇਸ ਤਹਿਸੀਲਦਾਰ ਨੂੰ ਹੋਏ ਸੀ ਜੀਰਕਪੁਰ ਦੇ ਨੂੰ, ਇਹ ਮਾਮਲਾ ਗੋਲ-ਗੋਲ ਹੋ ਗਿਆ, ਹੁਣ ਤੱਕ ਕਬਜ਼ਾ ਨਹੀਂ ਲਿਆ। ਇਹ ਸਾਰੇ ਮਾਮਲੇ ਜੇ ਕਾਰਵਾਈ ਹੋ ਜੇ, ਇਹ ਲੱਖਾਂ ਕਰੋੜਾਂ ਦੇ ਮਾਮਲੇ ਹੈਗੇ ਆ, ਪੰਜਾਬ ਸਰਕਾਰ ਦਾ ਖਜ਼ਾਨਾ ਭਰ ਸਕਦਾ।
ਇਹ ਵੀ ਹੋ ਸਕਦਾ ਸਤਨਾਮ ਜੀ ਕਿ ਜਿਹੜੇ ਵੱਡੇ ਅਫਸਰਾਂ ਨੇ ਕਰਪਸ਼ਨ ਕੀਤੀ ਹੈ, ਆਪਣੇ ਘਰ ਭਰੇ ਨੇ, ਦੇਸ਼ਾਂ ਵਿਦੇਸ਼ਾਂ 'ਚ ਜਾਇਦਾਦਾਂ ਬਣਾਈਆਂ ਨੇ, ਜੇਕਰ ਉਹ ਪ੍ਰਾਪਰਟੀ ਅਟੈਚ ਹੋ ਜੇ।
ਜੀ
ਮੇਰੇ ਯਾਦ ਆ ਇੱਕ ਐਸਐਸਪੀ ਸੀਗਾ ਸੁਰਜੀਤ ਗਰੇਵਾਲ, ਉਹਨੇ ਨਜਾਇਜ਼ ਕਮਾਈ ਨਾਲ ਆਪਣੇ ਮੁੰਡੇ ਦੇ ਨਾਂ ਤੇ ਕਈ ਏਕੜ ਜ਼ਮੀਨ ਖਰੀਦ ਲਈ ਸੀ ਤੇ ਉਹਦੀ 10 ਕਰੋੜ ਤੋਂ ਵੱਧ ਦੀ ਜਾਇਦਾਦ ਸਰਕਾਰ ਨੇ ਅਟੈਚ ਕਰ ਲਈ ਸੀ। ਇਸ ਤਰ੍ਹਾਂ ਜੇ ਸਰਕਾਰ ਇਸ ਪਾਸੇ ਬਕਾਇਦਾ ਧਿਆਨ ਦੇਵੇ ਤੇ ਲੱਗਦਾ ਕਿ ਸਰਕਾਰ ਦਾ ਜਿਹੜਾ ਖਜ਼ਾਨਾ, ਚਲੋ ਪੂਰਾ ਕਰਜ਼ਾ ਤਾਂ ਆਪਾਂ ਨਹੀਂ ਕਹਿ ਸਕਦੇ, ਅੱਧ ਤੋਂ ਵੱਧ ਕਰਜ਼ਾ ਤਾਂ ਉਤਰ ਹੀ ਸਕਦਾ।
ਜੀ। ਨਹੀਂ, ਬਿਲਕੁਲ ਜੀ, ਕਾਨੂੰਨ ਦੇ ਮੁਤਾਬਕ ਇਹਨਾਂ ਦੀ ਸਾਰੀ ਜ਼ਮੀਨ ਜਾਇਦਾਦ, ਇਹਨਾਂ ਦੇ ਪਰਿਵਾਰਾਂ ਦੀ ਜ਼ਮੀਨ ਜਾਇਦਾਦ ਕੇਸ ਪ੍ਰਾਪਰਟੀ ਬਣਨੀ ਚਾਹੀਦੀ ਹੈ, ਉਹ ਸਰਕਾਰ ਦੇ ਖਜ਼ਾਨੇ 'ਚ ਆਉਣੀ ਚਾਹੀਦੀ ਹੈ। ਪਰ ਇਹ ਸ਼ਾਤਰ ਲੋਕ ਹੈ, ਇਹਨਾਂ ਦੇ ਸਵਿਸ ਬੈਂਕ 'ਚ ਅਕਾਊਂਟ ਹੋ ਸਕਦੇ ਆ। ਇਹਨਾਂ 'ਚ ਇੱਕ ਅਫਸਰ ਦਾ ਮੈਂ ਸੁਣਿਆ ਬੁਰਜ ਖਲੀਫਾ ਦੁਬਈ 'ਚ ਫਲੈਟ ਹੈ, ਇੰਟਰਨੈਸ਼ਨਲ ਲੈਵਲ ਤੇ ਜਿਹੜਾ ਐਸਪੀ ਸਿੰਘ ਹੈ, ਮੈਂ ਸੁਣਿਆ ਕੈਨੇਡਾ ਅਮਰੀਕਾ 'ਚ ਪੈਟਰੋਲ ਪੰਪ ਹੈ। ਇਹਨੇ ਇੰਟਰਨੈਸ਼ਨਲ ਲੈਵਲ ਤੇ ਵੀ ਇਹ ਠੱਗੀ ਦਾ ਪੈਸਾ, ਪੰਜਾਬ ਦੇ ਲੁੱਟ ਦਾ ਮਾਲ ਇਨਵੈਸਟ ਕੀਤਾ ਹੋਇਆ। ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਉਸ ਪਾਸੇ ਵੀ ਇਨਵੈਸਟੀਗੇਸ਼ਨ ਕਰਕੇ ਉਹ ਸਾਰੀ ਪ੍ਰਾਪਰਟੀ ਅਟੈਚ ਕਰਨੀ ਚਾਹੀਦੀ ਹੈ। ਅੰਤਰਰਾਸ਼ਟਰੀ ਕਾਨੂੰਨ ਮੈਨੂੰ ਪਤਾ ਨਹੀਂ ਕੀ ਹੈ, ਪਰ ਜਿਹੜੇ ਭਾਰਤੀ ਕਾਨੂੰਨ ਹੈ, ਭਾਰਤ ਵਾਲੀ ਪ੍ਰਾਪਰਟੀ ਦਾ ਜ਼ਰੂਰ ਇਹਦੀ ਜ਼ਬਤ ਹੋਣੀ ਚਾਹੀਦੀ ਹੈ।
ਬਿਲਕੁਲ ਤੁਸੀਂ ਸਹੀ ਕਿਹਾ, ਪਰ ਇਹ ਵੱਡਾ ਸਵਾਲ ਪਿਛਲੀਆਂ ਸਰਕਾਰਾਂ ਤੇ ਵੀ ਆਉਂਦਾ ਹੈ, ਚਾਹੇ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਹੋਵੇ, ਉਹ ਸਰਕਾਰ ਨੇ ਕਿਉਂ ਨਹੀਂ ਧਿਆਨ ਦਿੱਤਾ ਇਹਨਾਂ ਅਫਸਰਾਂ ਨੂੰ ਫੜਨ ਵਾਸਤੇ?
ਜੀ।
ਇਹਦਾ ਮਤਲਬ ਕਿਤੇ ਨਾ ਕਿਤੇ ਜਾਂ ਤਾਂ ਉਹਨਾਂ ਦੀ ਮਿਲੀ ਭੁਗਤ ਹੈ ਜਾਂ ਫਿਰ ਉਹਨਾਂ ਦਾ ਸਰਕਾਰੀ ਖਜ਼ਾਨਾ ਬਚਾਉਣ ਵੱਲ ਧਿਆਨ ਨਹੀਂ ਸੀ, ਆਪਣੀਆਂ ਕੁਰਸੀਆਂ ਵੱਲ ਧਿਆਨ ਸੀ। ਵੱਡੇ ਸਵਾਲਾਂ 'ਚ ਘਿਰਦੇ ਨੇ ਪੁਰਾਣੇ ਜਿਹੜੀਆਂ ਸਰਕਾਰਾਂ ਨੇ।
ਨਹੀਂ ਜੀ, ਮੇਰਾ ਸਿੱਧਾ ਆਰੋਪ ਹੈ, ਬਿਲਕੁਲ ਮਿਲੀ ਭੁਗਤ ਸੀ, ਨਹੀਂ ਤਾਂ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਸਮੇਂ ਅਸੀਂ ਰੌਲਾ ਪਾਉਂਦੇ ਰਹੇ ਹਾਂ। ਵਿਜੀਲੈਂਸ ਬਿਊਰੋ ਦੀ ਜਾਂਚ ਵੀ ਕੈਪਟਨ ਅਮਰਿੰਦਰ ਦੇ ਸਮੇਂ ਹੋਈ ਹੈ। ਜਿਹੜਾ ਘਪਲਾ ਹੋਇਆ ਇਹ ਬਾਦਲ ਸਰਕਾਰ ਦੇ ਸਮੇਂ ਹੋਇਆ। ਜਿਹੜਾ ਐਸਪੀ ਸਿੰਘ ਹੈ, ਉਹਦਾ ਫਾਦਰ ਇੱਕ ਪੱਤਰਕਾਰ ਸੀ ਜਿਹੜਾ ਵਿਧਾਨ ਸਭਾ ਕਵਰ ਕਰਦਾ ਸੀ, ਉਹ ਬਾਦਲ ਸਰਕਾਰ ਸੀ। ਪਿਛਲੀ ਸਰਕਾਰ ਨੇ ਜਾਣਬੁੱਝ ਕੇ ਘਪਲਾ ਹੋਣ ਦਿੱਤਾ ਤੇ ਇਹਨਾਂ ਦੇ ਬੰਦਿਆਂ ਨੇ ਇਹ 'ਚੋਂ ਪੈਸੇ ਖਾਧੇ ਆ, ਇਸੇ ਲਈ ਕਾਰਵਾਈ ਨਹੀਂ ਕੀਤੀ। ਤੇ ਭਗਵੰਤ ਮਾਨ ਸਰਕਾਰ ਨਵੀਂ ਸੀ, ਇਹਨਾਂ ਨੇ ਕੋਈ ਏਦਾਂ ਦੀ ਕਰਪਸ਼ਨ ਨਹੀਂ ਕੀਤੀ, ਇਸ ਕਰਕੇ ਕਾਰਵਾਈ ਹੋ ਗਈ। ਪਿਛਲੀ ਸਰਕਾਰਾਂ ਦੀ ਮਿਲੀ ਭੁਗਤ ਨਾਲ ਹੀ ਪੰਜਾਬ ਲੁੱਟਿਆ ਗਿਆ ਸੀ।
ਪਰ ਫਿਰ ਮੈਂ ਤੁਹਾਨੂੰ ਇੱਕ ਜੀਰਕਪੁਰ ਵਾਲਾ ਤਹਿਸੀਲਦਾਰ ਦੀ ਗੱਲ ਕਰਾਂਗਾ। ਉਹ ਨਾਇਬ ਤਹਿਸੀਲਦਾਰ ਦੀ ਪੋਸਟ ਤੇ ਜਿਹੜਾ ਵੱਡਾ ਤਹਿਸੀਲਦਾਰ ਆ ਉਹ ਬੈਠਾ ਜੀਰਕਪੁਰ। ਫਿਰ ਇਹੋ ਜਿਹੇ ਅਫਸਰਾਂ ਖਿਲਾਫ ਵੀ ਕੋਈ ਨਾ ਕੋਈ ਸਰਕਾਰ ਨੂੰ ਐਕਸ਼ਨ ਕਰਨਾ ਚਾਹੀਦਾ, ਜਿਹੜੇ ਸਰਕਾਰ ਦੀ ਜ਼ਮੀਨ ਜਾਇਦਾਦ ਬਚਾ ਨਹੀਂ ਰਹੇ ਤੇ ਨਾਲ ਐਨਓਸੀ ਤੋਂ ਬਿਨਾਂ ਰਜਿਸਟਰੀਆਂ ਕਰਕੇ ਕਰੋੜਾਂ ਰੁਪਈਆ ਜੇਬਾਂ 'ਚ ਪਾ ਰਹੇ ਨੇ।
ਮੈਂ ਤੁਹਾਡੇ ਚੈਨਲ ਰਾਹੀਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਤਹਿਸੀਲਦਾਰ ਦਾ ਨਾਮ ਵੱਜ ਰਿਹਾ ਜੀਰਕਪੁਰ ਤੇ ਡੇਰਾਬੱਸੀ ਵਾਲਾ, ਕਿਹਾ ਜਾ ਰਿਹਾ, ਅਫਵਾਹ ਹੈ ਮਾਰਕੀਟ 'ਚ, ਸੱਚ ਵੀ ਹੋ ਸਕਦਾ ਕਿ ਜਿਹੜੇ ਸੀਐਮ ਸਾਹਿਬ ਦੇ OSD ਹੈ ਉਹਦਾ ਜਮਾਤੀ ਰਿਹਾ ਹੈ, ਉਸ ਗੱਲ ਦਾ ਨਜਾਇਜ਼ ਲਾਹਾ ਲਾ ਕੇ ਇੱਥੇ ਬਣਿਆ ਹੋਇਆ ਤੇ ਜਿਹੜੇ ਇਹਦੇ ਕਰਪਸ਼ਨ ਦੇ ਆਰੋਪ ਲੱਗ ਰਹੇ ਆ, ਮੇਰੇ ਖਿਆਲ ਸੀਐਮ ਦਾ ਨਾਮ ਵਰਤ ਕੇ ਦੱਬ ਕੇ ਕਰਪਸ਼ਨ ਕਰ ਰਿਹਾ। ਸਭ ਤੋਂ ਪਹਿਲਾਂ ਤਾਂ ਇਸ ਤਹਿਸੀਲਦਾਰ ਨੂੰ ਇੱਥੋਂ ਹਟਾਉਣਾ ਚਾਹੀਦਾ ਤੇ ਬਾਕੀ ਫਿਰ ਜਾਂਚ ਕਰਨੀ ਚਾਹੀਦੀ ਹੈ।
ਠੀਕ ਹੈ ਸਤਨਾਮ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਪੂਰਾ ਇਸ ਜੋ ਕਰਪਸ਼ਨ ਦੇ ਮਾਮਲੇ ਨੂੰ ਉਜਾਗਰ ਕੀਤਾ ਤੇ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਮਾਮਲੇ ਨੂੰ ਹੋਰ ਵੀ ਗੰਭੀਰਤਾ ਨਾਲ ਲਏਗੀ ਤੇ ਜਿਹੜੇ ਬਾਕੀ ਮੁਲਜ਼ਮ ਨੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਸੋ ਤੁਹਾਡਾ ਧੰਨਵਾਦ।
ਬਹੁਤ।